ਚੜਿਆ ਚੇਤ ਸੁਲੱਖਣਾ, ਚੜਿਆ ਚੇਤ ਸੁਲੱਖਣਾ, ਚੜਿਆ ਚੇਤ ਸੁਲੱਖਣਾ, ਕਰ ਸੰਤਨ ਸੰਗ ਪ੍ਰੀਤ, ਕਰ ਸੰਤਨ ਸੰਗ ਪ੍ਰੀਤ, ਕਰ ਸੰਤਨ ਸੰਗ ਪ੍ਰੀਤ। ਚੜਿਆ ਚੇਤ ਸੁਲੱਖਣਾ, ਚੜਿਆ ਚੇਤ ਸੁਲੱਖਣਾ, ਕਰ ਸੰਤਨ ਸੰਗ ਪ੍ਰੀਤ, ਕਰ ਸੰਤਨ ਸੰਗ ਪ੍ਰੀਤ, ਕਰ ਸੰਤਨ ਸੰਗ ਪ੍ਰੀਤ। ਚੜਿਆ ਚੇਤ। ਗੁਰ ਚਰਨਨ ਚਿਤ ਲਾਇ ਕਰ ਰਾਮ ਨਾਮ ਜਪ ਨੀਤ। ਗੁਰ ਚਰਨਨ ਚਿਤ ਲਾਇ ਕਰ ਰਾਮ ਨਾਮ ਜਪ ਨੀਤ, ਰਾਮ ਨਾਮ ਜਪ ਨੀਤ, ਰਾਮ ਨਾਮ ਜਪ ਨੀਤ। ਚੜਿਆ ਚੇਤ ਸੁਲੱਖਣਾ, ਚੜਿਆ ਚੇਤ ਸੁਲੱਖਣਾ, ਕਰ ਸੰਤਨ ਸੰਗ ਪ੍ਰੀਤ, ਕਰ ਸੰਤਨ ਸੰਗ ਪ੍ਰੀਤ, ਕਰ ਸੰਤਨ ਸੰਗ ਪ੍ਰੀਤ। ਚੜਿਆ ਚੇਤ। ਗੁਰੂ ਗੋਬਿੰਦ ਜਹ ਗਾਈਏ ਕਰ ਸਰਵਣ ਨਿਤ ਨੀਤ। ਗੁਰੂ ਗੋਬਿੰਦ ਜਹ ਗਾਈਏ ਕਰ ਸਰਵਣ ਨਿਤ ਨੀਤ। ਗੁਰ ਕੇ ਚਰਨਨ ਪ੍ਰੇਮ ਕਰ ਹਿਰਦੈ ਧਰੋ ਗੁਰਮੀਤ, ਹਿਰਦੈ ਧਰੋ ਗੁਰਮੀਤ, ਹਿਰਦੈ ਧਰੋ ਗੁਰਮੀਤ। ਚੜਿਆ ਚੇਤ ਸੁਲਖਣਾ, ਚੜਿਆ ਚੇਤ ਸੁਲਖਣਾ, ਕਰ ਸੰਤਨ ਸੰਗ ਪ੍ਰੀਤ, ਕਰ ਸੰਤਨ ਸੰਗ ਪ੍ਰੀਤ, ਕਰ ਸੰਤਨ ਸੰਗ ਪ੍ਰੀਤ। ਚੜਿਆ ਚੇਤ। ਬਚਨ ਗੁਰ ਕੇ ਸੁਨਤ ਹੀ ਮਿਟਤ ਭਰਮ ਸਭ ਪੀਤ। ਬਚਨ ਗੁਰ ਕੇ ਸੁਨਤ ਹੀ ਮਿਟਤ ਭਰਮ ਸਭ ਪੀਤ, ਮਿਟਤ ਭਰਮ ਸਭ ਪ੍ਰੀਤ, ਮਿਟਤ ਭਰਮ ਸਭ ਪੀਤ। ਚੜਿਆ ਚੇਤ ਸੁਲਖਣਾ, ਚੜਿਆ ਚੇਤ ਸੁਲਖਣਾ, ਕਰ ਸੰਤਨ ਸੰਗ ਪ੍ਰੀਤ, ਕਰ ਸੰਤਨ ਸੰਗ ਪ੍ਰੀਤ, ਕਰ ਸੰਤਨ ਸੰਗ ਪ੍ਰੀਤ। ਮਨਮੁਖ ਸੰਗ ਨਾ ਕੀਜੀਏ, ਗੁਰਮੁਖ ਸੰਗਤ ਜਾਰ। ਮਨਮੁਖ ਸੰਗਤ ਬਿਗਨ ਹੈ, ਗੁਰਮੁਖ ਸੰਗਤ ਸਾਰ। ਮਨਮੁਖ ਸੰਗਤ ਬਿਗਨ ਹੈ, ਗੁਰਮੁਖ ਸੰਗਤ ਸਾਰ। ਮਨਮੁਖ ਸੰਗਤ ਡੂਬਣੋ, ਗੁਰਮੁਖ ਸੰਗਤ ਪਾਰ। ਗੁਰਮੁਖ ਹਿਰਦੇ ਪਰਗਾਸ਼ ਹੈ, ਮਨਮੁਖ ਅੰਧ ਗਵਾਰ। ਗੁਰ ਕੇ ਅੰਮ੍ਰਿਤ ਬਚਨ ਸੁਣ, ਸ਼ਰਧਾ ਹਿਰਦੈ ਧਾਰ, ਸ਼ਰਧਾ ਹਿਰਦੈ ਧਾਰ, ਸ਼ਰਧਾ ਹਿਰਦੈ ਧਾਰ।
ਚੜਿਆ ਚੇਤ ਸੁਲਖਣਾ, ਕਰ ਸੰਤਨ ਸੰਗ ਪ੍ਰੀਤ, ਕਰ ਸੰਤਨ ਸੰਗ ਪ੍ਰੀਤ। ਰਵਿਦਾਸ ਭਗਤੀ ਇਹੀ ਹੈ, ਹਿਰਦੇ ਖੂਬ ਵਿਚਾਰ। ਰਵਿਦਾਸ ਭਗਤੀ ਇਹੀ ਹੈ, ਹਿਰਦੈ ਖੂਬ ਵਿਚਾਰ। ਚੇਤ ਸੁਹਾਣਾ ਤਿਨਾਂ ਨੂੰ ਜਿਨ੍ਹਾਂ ਸੋਹੰਗ ਨਾਮ ਪਿਆਰ। ਚੇਤ ਸੁਹਾਣਾ ਤਿਨਾਂ ਨੂੰ ਜਿਨ੍ਹਾਂ ਸੋਹੰਗ ਨਾਮ ਪਿਆਰ। ਸੋਹੰਗ ਨਾਮ ਪਿਆਰ, ਸੋਹੰਗ ਨਾਮ ਪਿਆਰ। ਚੜਿਆ ਚੇਤ ਸੁਲਖਣਾ, ਕਰ ਸੰਤਨ ਸੰਗ ਪ੍ਰੀਤ, ਕਰ ਸੰਤਨ ਸੰਗ ਪ੍ਰੀਤ, ਕਰ ਸੰਤਨ ਸੰਗ ਪ੍ਰੀਤ, ਕਰ ਸੰਤਨ ਸੰਗ ਪ੍ਰੀਤ, ਪ੍ਰੀਤ।
ਅੱਜ ਡੇਰਾ ਸ੍ਰੀ 108 ਸੰਤ ਸਰਬਨ ਦਾਸ ਜੀ ਸੱਚਖੰਡ ਬੱਲਾਂ ਵਿਖੇ ਡੇਰੇ ਦੇ ਸੰਚਾਲਕ ਗੁਰਗੱਦੀ ਤੇ ਬਿਰਾਜਮਾਨ ਚੇਅਰਮੈਨ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਵਾਰਾਣਸੀ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਉਹਨਾਂ ਦੀ ਸਰਪ੍ਰਸਤੀ ਹੇਠ ਸੰਗਰਾਂਦ ਦਾ ਪਵਿੱਤਰ ਦਿਹਾੜਾ ਬਹੁਤ ਹੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਦਾਸ ਸੰਗਰਾਂਦ ਦੇ ਪਵਿੱਤਰ ਦਿਹਾੜੇ ਦੀਆਂ ਸਾਰੇ ਵਿਸ਼ਵ ਦੀਆਂ ਸੰਗਤਾਂ ਨੂੰ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਹੁਣਾਂ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ ਹੈ। ਅੱਜ ਆਪਾਂ ਅੰਮ੍ਰਿਤ ਵੇਲੇ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਉਹਨਾਂ ਦੀ ਪਾਵਨ ਰਸਨਾ ਤੋਂ ਅੱਜ ਦੇ ਮਹੀਨੇ ਦਾ ਨਾਮ ਸਰਵਣ ਕੀਤਾ ਹੈ। ਅੱਜ ਸੰਸਾਰ ਦੇ ਵਿੱਚ ਚੇਤ ਦਾ ਮਹੀਨਾ ਪ੍ਰਵੇਸ਼ ਹੋਇਆ ਹੈ। ਇਹ ਚੇਤ ਦਾ ਮਹੀਨਾ ਸਾਰੇ ਵਿਸ਼ਵ ਦੀਆਂ ਸੰਗਤਾਂ ਨੂੰ ਸੁੱਖ ਦਾ ਹੋਵੇ, ਖੁਸ਼ੀਆਂ ਭਰਿਆ ਹੋਵੇ। ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ 12 ਮਾਸ ਉਪਦੇਸ਼ ਦੇ ਵਿੱਚ ਚੇਤ ਮਹੀਨੇ ਦੁਆਰਾ ਸਮੁੱਚੀ ਮਾਨਵਤਾ ਨੂੰ ਸਤ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਜਦੋਂ ਇਹ ਜੀਵ ਸੰਤਾਂ ਦੀ ਸੰਗਤ ਕਰੇਗਾ, ਉਹਨਾਂ ਦੇ ਦਰਸ਼ਨ ਕਰੇਗਾ, ਉਹਨਾਂ ਦੇ ਮੁਖਾਰਬਿੰਦ ਤੋਂ ਸਤ ਉਪਦੇਸ਼ ਸਰਵਣ ਕਰੇਗਾ, ਮਹੀਨੇ ਦਾ ਨਾਮ ਸਰਵਣ ਕਰੇਗਾ, ਫਿਰ ਇਸ ਦਾ ਜੋ ਮਾਨਵ ਜੀਵਨ ਹੈ ਉਹ ਸਫਲ ਹੋਏਗਾ ਤੇ ਸੰਸਾਰ ਤੇ ਆਉਣਾ ਸਫਲ ਹੋਏਗਾ। ਆਓ ਸਤਿਗੁਰਾਂ ਦਾ ਆਸ਼ੀਰਵਾਦ ਆਪਾਂ ਸਾਰੇ ਗੁਰੂ ਚਰਨਾਂ ਦੇ ਵਿੱਚ ਆਪਣਾ ਮਨ ਜੋੜ ਕੇ, ਜੋ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਅੰਮ੍ਰਿਤ ਬਾਣੀ ਦੁਆਰਾ ਸਭ ਜੀਵਾਂ ਨੂੰ ਚੇਤ ਦੇ ਮਹੀਨੇ ਉਪਦੇਸ਼ ਬਖਸ਼ਿਸ਼ ਕੀਤੇ ਹਨ, ਆਓ ਸਰਵਣ ਕਰੀਏ ਜੀ। 12 ਮਾਸ ਉਪਦੇਸ਼। ਸਤਨਾਮ ਸਤਨਾਮ ਸਤਨਾਮ। ਚੇਤ ਚੜਿਆ ਚੇਤ ਸੁਲਖਣਾ, ਕਰ ਸੰਤਨ ਸੰਗ ਪ੍ਰੀਤ। ਗੁਰ ਚਰਨਨ ਚਿਤ ਲਾਏ ਕਰ, RAM ਨਾਮ ਜਪ ਨੀਤ। ਗੁਰ ਗੋਬਿੰਦ ਜਿਹ ਗਾਈਏ, ਕਰ ਸਰਵਣ ਨਿਤ ਨੀਤ। ਗੁਰ ਕੇ ਚਰਨਨ ਪ੍ਰੇਮ ਕਰ, ਹਿਰਦੇ ਧਰੋ ਗੁਰ ਮੀਤ। ਬਚਨ ਗੁਰ ਕੇ ਸੁਨਤ ਹੀ, ਮਿਟਤ ਭਰਮ ਸਭ ਪੀਤ। ਮਨ ਮੁਖ ਸੰਗ ਨਾ ਕੀਜੀਏ, ਗੁਰਮੁਖ ਸੰਗਤ ਯਾਰ। ਮਨਮੁਖ ਸੰਗਤ ਬਿਗਨ ਹੈ, ਗੁਰਮੁਖ ਸੰਗਤ ਸਾਰ। ਮਨਮੁਖ ਸੰਗਤ ਡੂਬਣੋ, ਗੁਰਮੁਖ ਸੰਗਤ ਪਾਰ। ਗੁਰਮੁਖ ਹਿਰਦੈ ਪਰਗਾਸ ਹੈ, ਮਨਮੁਖ ਅੰਧ ਗੁਵਾਰ। ਗੁਰ ਕੇ ਅੰਮ੍ਰਿਤ ਬਚਨ ਸੁਣ, ਸ਼ਰਧਾ ਹਿਰਦੇ ਧਾਰ। ਰਵਿਦਾਸ ਭਗਤੀ ਇਹੀ ਹੈ, ਹਿਰਦੇ ਖੂਬ ਵਿਚਾਰ। ਚੇਤ ਸੁਹਾਣਾ ਤਿਨਾਂ ਨੂੰ, ਜਿਨਾ ਸੋਹੰ ਨਾਮ ਪਿਆਰ। ਚੇਤ ਸੁਹਾਣਾ ਤਿਨਾਂ ਨੂੰ, ਜਿਨਾ ਸੋਹੰ ਨਾਮ ਪਿਆਰ। ਸਤਿਗੁਰੂ ਰਵਿਦਾਸ ਜੀ ਮਹਾਰਾਜ ਚੇਤ ਦੇ ਮਹੀਨੇ ਸਭ ਜੀਵਾਂ ਨੂੰ ਸੰਤਾਂ ਦੀ ਸੰਗਤ ਕਰਨ ਦਾ ਪਾਵਨ ਉਪਦੇਸ਼ ਦਿੰਦੇ ਹਨ। ਚੜ੍ਹਿਆ ਚੇਤ ਸੁਲੱਖਣਾ, ਕਰ ਸੰਤਨ ਸੰਗ ਪ੍ਰੀਤ, ਗੁਰ ਚਰਨਨ ਚਿਤ ਲਾਏ ਕਰ, RAM ਨਾਮ ਜਪ ਨੀਤ। ਹੇ ਜੀਵ, ਇਹ ਜੋ ਚੇਤ ਦਾ ਮਹੀਨਾ ਸੁਲੱਖਣਾ ਭਾਵ ਜੋ ਸਾਨੂੰ ਮਨੁੱਖਾ ਜਨਮ ਪ੍ਰਾਪਤ ਹੋਇਆ, ਇਸ ਜਨਮ ਨੂੰ ਪ੍ਰਾਪਤ ਕਰਕੇ ਜਦੋਂ ਆਪਾਂ ਨਾਮ ਜਪਣ ਵਾਲੇ ਸੰਤਾਂ ਦੀ ਸੰਗਤ ਕਰਾਂਗੇ, ਉਹਨਾਂ ਦੇ ਨਾਲ ਪ੍ਰੇਮ ਕਰਾਂਗੇ, ਜੋ ਸਤਿਗੁਰੂ ਮਹਾਂਪੁਰਸ਼ ਸਾਨੂੰ ਆਪਣੇ ਮੁਖਾਰਬਿੰਦ ਤੋਂ ਸਤ ਬਚਨ ਉਚਾਰਨ ਕਰਦੇ ਹਨ, ਉਹਨਾਂ ਦੇ ਉਪਦੇਸ਼ਾਂ ਨੂੰ ਜਦੋਂ ਆਪਣੇ ਅਸੀਂ ਅੰਤਸ਼ਕਰਨ ਦੇ ਵਿੱਚ ਵਸਾਵਾਂਗੇ, ਫਿਰ ਇਹ ਸਾਡਾ ਜੀਵਨ ਸਫਲ ਹੋਏਗਾ। ਸਤਿਗੁਰੂ ਜੀ ਬਚਨ ਕਰਦੇ ਹਨ, ਚੜ੍ਹਿਆ ਚੇਤ ਸੁਲੱਖਣਾ, ਕਰ ਸੰਤਨ ਸੰਗ ਪ੍ਰੀਤ, ਗੁਰ ਚਰਨਨ ਚਿਤ ਲਾਏ ਕਰ, RAM ਨਾਮ ਜਪ ਨੀਤ। ਹੇ ਜੀਵ, ਗੁਰੂ ਚਰਨਾਂ ਦਾ ਓਟ ਆਸਰਾ ਲੈ ਕੇ ਤੂੰ ਸੰਤਾਂ ਪਾਸੋਂ ਨਾਮ ਦੀ ਦਾਤ ਪ੍ਰਾਪਤ ਕਰਕੇ ਨਿਤਾ ਪ੍ਰਤੀ ਪਰਮੇਸ਼ਰ ਦਾ ਨਾਮ ਜਪੇਂਗਾ ਤੇ ਤੇਰਾ ਇਹ ਜੀਵਨ ਸਫਲ ਹੋਵੇਗਾ।
ਗੁਰ ਗੋਬਿੰਦ ਜਿਹ ਗਾਈਏ ਕਰ ਸਰਬਣ ਨਿਤ ਨੀਤ, ਗੁਰ ਕੇ ਚਰਨਨ ਪ੍ਰੇਮ ਕਰ ਹਿਰਦੇ ਧਰੋ ਗੁਰਮੀਤ। ਸਤਿਗੁਰੂ ਰਵਿਦਾਸ ਜੀ ਮਹਾਰਾਜ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਜਦੋਂ ਜੀਵ ਤੇਰਾ ਅੰਤਸ਼ਕਰਨ ਗੁਰੂ ਚਰਨਾਂ ਦੇ ਵਿੱਚ ਜੁੜ ਜਾਏਗਾ ਤੇ ਫਿਰ ਗੁਰ ਗੋਬਿੰਦ ਜਿਹ ਗਾਈਏ ਕਰ ਸਰਬਣ ਨਿਤ ਨੀਤ। ਸਰਬਣ ਕਹਿੰਦੇ ਨੇ ਕੰਨਾਂ ਨੂੰ। ਜਦੋਂ ਤੂੰ ਕੰਨਾਂ ਦੁਆਰਾ ਗੁਰੂ ਪੁਰਸ਼ਾਂ ਦੇ ਸਤ ਉਪਦੇਸ਼ ਸੁਣੇਗਾ, ਨਿਤਾ ਪ੍ਰਤੀ ਪਰਮੇਸ਼ਰ ਦਾ ਨਾਮ ਜਪੇਗਾ, ਗੁਰ ਕੇ ਚਰਨਨ ਪ੍ਰੇਮ ਕਰ ਹਿਰਦੇ ਧਰੋ ਗੁਰਮੀਤ। ਸਤਿਗੁਰ ਜੀ ਕਹਿੰਦੇ ਭਾਈ ਤੇਰਾ ਇਹ ਜੀਵਨ ਸਫਲ ਹੋਵੇਗਾ ਜਦੋਂ ਤੂੰ ਗੁਰੂ ਚਰਨਾਂ ਦੇ ਵਿੱਚ ਜਾ ਕੇ ਉਹਨਾਂ ਦੇ ਦਰਸ਼ਨ ਕਰੇਗਾ, ਉਹਨਾਂ ਦੇ ਚਰਨਾਂ 'ਚ ਨਮਸਕਾਰ ਕਰੇਗਾ। ਜਿਸ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਬਚਨ ਕਰਦੇ ਹਨ, ਧੂੜ ਸੰਤ ਕੇ ਚਰਨ ਕੀ ਸੋਈ ਸ੍ਰੇਸ਼ਟ ਹੈ ਗੰਗ, ਪਾਪਾਂ ਕੀ ਮਲ ਉਤਰੇ ਚੜੇ ਨਾਮ ਕਾ ਰੰਗ। ਬਚਨ ਗੁਰ ਕੇ ਸੁਨਤ ਹੀ ਮਿਟਤ ਭਰਮ ਸਭ ਭੀਤ, ਮਨਮੁਖ ਸੰਗ ਨਾ ਕੀਜੀਏ ਗੁਰਮੁਖ ਸੰਗਤ ਯਾਰ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਹੇ ਜੀਵ, ਜਦੋਂ ਤੂੰ ਸਤਿਗੁਰਾਂ ਦੇ ਸਤ ਬਚਨ ਸੁਣੇਗਾ ਤੇਰੇ ਸਾਰੇ ਭਰਮ ਭੁਲੇਖੇ ਦੂਰ ਹੋ ਜਾਣਗੇ। ਮਿਟਤ ਭਰਮ ਸਭ ਭੀਤ। ਤੇ ਗੁਰਮੁਖਾਂ ਦੀ ਸੰਗਤ ਦਾ ਮਹੱਤਵ ਦੱਸਦੇ ਹਨ ਸਤਿਗੁਰੂ ਰਵਿਦਾਸ ਜੀ ਮਹਾਰਾਜ, ਤੇ ਮਨਮੁਖਾਂ ਦੀ ਸੰਗਤ ਦਾ ਵੀ ਵਰਣਨ ਕਰਦੇ ਹਨ। ਜੀਵ, ਜੇ ਤੂੰ ਗੁਰਮੁਖਾਂ ਦੀ ਸੰਗਤ ਕਰੇਗਾ ਤੇਰਾ ਜੀਵਨ ਸਫਲ ਹੋਏਗਾ। ਮਨਮੁਖ ਸੰਗ ਨਾ ਕੀਜੀਐ ਗੁਰਮੁਖ ਸੰਗਤ ਯਾਰ। ਕਹਿੰਦੇ ਜਿਸ ਤਰ੍ਹਾਂ ਦੀ ਜੀਵ ਨੂੰ ਸੰਗਤ ਮਿਲਦੀ ਹੈ ਫਿਰ ਜੀਵਨ ਦੇ ਵਿੱਚ ਉਸ ਤਰ੍ਹਾਂ ਦਾ ਹੀ ਰੰਗ ਚੜ੍ਹਦਾ ਹੈ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮੁੱਚੀ ਮਾਨਵਤਾ ਨੂੰ ਪਾਵਨ ਉਪਦੇਸ਼ ਦਿੰਦੇ ਹਨ, ਮਨਮੁਖ ਸੰਗਤ ਬਿਗਨ ਹੈ ਗੁਰਮੁਖ ਸੰਗਤ ਸਾਰ। ਕਹਿੰਦੇ ਭਾਈ ਜੇ ਤੂੰ ਗੁਰਮੁਖਾਂ ਦੀ ਸੰਗਤ ਕਰੇਗਾ, ਪਰਮੇਸ਼ਰ ਦਾ ਨਾਮ ਜਪੇਗਾ, ਫਿਰ ਇਸ ਭਵ ਸਾਗਰ ਤੋਂ ਤੂੰ ਪਾਰ ਹੋਏਗਾ, ਕਿਉਂਕਿ ਸੰਗਤ ਦਾ ਹੀ ਪ੍ਰਭਾਵ ਇਸ ਜੀਵ ਆਤਮਾ ਤੇ ਪੈਂਦਾ ਹੈ। ਜਿਸ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੰਮ੍ਰਿਤ ਬਾਣੀ ਚ ਬਚਨ ਕਰਦੇ ਹਨ, ਦੁਰਮਤ ਕਾ ਤਿਆਗਨ ਕਰੋ ਲੇਹੋ ਗੁਰਮਤਿ ਖੋਜ, ਖੋਟਨ ਕੀ ਸੰਗਤ ਤਜੋ ਕਿਉ ਸਿਰ ਪਰ ਉਠਾਓ ਬੋਝ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਚੇਤ ਦੇ ਮਹੀਨੇ ਦੁਆਰਾ ਸਭ ਜੀਵਾਂ ਨੂੰ ਪ੍ਰੇਮ ਦਾ ਉਪਦੇਸ਼, ਪ੍ਰਭੂ ਭਗਤੀ ਦਾ ਉਪਦੇਸ਼ ਔਰ ਸੰਤਾਂ ਦੀ ਸੰਗਤ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ।
ਮਨਮੁਖ ਸੰਗਤ ਡੂਬਣੋ, ਗੁਰਮੁਖ ਸੰਗਤ ਪਾਰ। ਕਹਿੰਦੇ ਇਹ ਜੀਵ, ਜਦੋਂ ਇਹ ਜੀਵ ਮਨਮੁਖਾਂ ਦੀ ਸੰਗਤ ਕਰੇਗਾ, ਫਿਰ ਇਹ ਇਸ ਭਵ ਸਾਗਰ ਦੇ ਵਿੱਚੋਂ ਡੁੱਬ ਜਾਏਗਾ, ਜੀਵਨ ਬੇਅਰਥ ਵਿੱਚ ਚਲਾ ਜਾਏਗਾ। ਜੇ ਸਾਨੂੰ ਗੁਰਮੁਖਾਂ ਦੀ ਸੰਗਤ ਮਿਲ ਗਈ, ਗੁਰੂ ਪੁਰਸ਼ਾਂ ਦੇ ਸਤ ਉਪਦੇਸ਼ ਪ੍ਰਾਪਤ ਹੋ ਗਏ, ਗੁਰਮੁਖ ਸੰਗਤ ਪਾਰ, ਫਿਰ ਇਹ ਜੀਵ ਗੁਰਮੁਖਾਂ ਦੀ ਸੰਗਤ ਕਰਕੇ ਪਰਮੇਸ਼ਰ ਦਾ ਨਾਮ ਜਪ ਕੇ ਇਸ ਭਵ ਸਾਗਰ ਤੋਂ ਪਾਰ ਹੋ ਜਾਂਦਾ ਹੈ। ਗੁਰਮੁਖ ਹਿਰਦੈ ਪ੍ਰਗਾਸ ਹੈ, ਮਨਮੁਖ ਅੰਧ ਗਵਾਰ। ਜਦੋਂ ਅਸੀਂ ਗੁਰੂ ਪੁਰਸ਼ਾਂ ਦੀ ਸੰਗਤ ਕਰਾਂਗੇ, ਗੁਰਮੁਖਾਂ ਦੀ ਸੰਗਤ ਕਰਾਂਗੇ, ਫਿਰ ਜੋ ਸਾਡਾ ਅੰਤਸ਼ਕਰਨ ਹੈ ਉਹ ਪਵਿੱਤਰ ਹੋਏਗਾ, ਜੋ ਹਿਰਦੇ ਵਿੱਚ ਅਗਿਆਨਤਾ ਦਾ ਹਨੇਰਾ ਹੈ ਉਹ ਦੂਰ ਹੋਏਗਾ। ਤੇ ਮਨਮੁਖਾਂ ਦੀ ਸੰਗਤ ਕਰਨ ਦੇ ਨਾਲ ਮਨਮੁਖ ਅੰਧ ਗਵਾਰ। ਇਸ ਕਰਕੇ ਸਤਿਗੁਰੂ ਜੀ ਉਚਾਰਨ ਕਰਦੇ ਹਨ, ਭਾਈ ਗੁਰੂ ਦੇ ਚਰਨਾਂ ਵਿੱਚ ਆ ਕਰਕੇ ਹੀ ਸਾਡਾ ਇਹ ਮਾਨਵ ਜੀਵਨ ਸਫਲ ਹੁੰਦਾ ਹੈ। ਜਿਸ ਤਰ੍ਹਾਂ ਮਹਾਰਾਜ ਜੀ ਬਚਨ ਕਰਦੇ ਹਨ, ਉਪਜਿਓ ਗਿਆਨ ਹੁਆ ਪ੍ਰਗਾਸ, ਗੁਰ ਕੇ ਅੰਮ੍ਰਿਤ ਬਚਨ ਸੁਣ ਸ਼ਰਧਾ ਹਿਰਦੇ ਧਾਰ। ਜਦੋਂ ਅਸੀਂ ਗੁਰੂ ਪੁਰਸ਼ਾਂ ਦੇ ਦਰਸ਼ਨ ਕਰਾਂਗੇ, ਉਹਨਾਂ ਦੇ ਸਤ ਉਪਦੇਸ਼ ਸਰਵਣ ਕਰਾਂਗੇ, ਤੇ ਫਿਰ ਸਾਡਾ ਜੋ ਅੰਤਸ਼ਕਰਨ ਹੈ ਉਹ ਪਵਿੱਤਰ ਹੋ ਜਾਏਗਾ, ਕਿਉਂਕਿ ਉਹਨਾਂ ਦੇ ਜੋ ਬਚਨ ਹਨ ਉਹ ਅੰਮ੍ਰਿਤ ਰੂਪੀ ਬਚਨ ਹਨ, ਜਿਸ ਦੇ ਨਾਲ ਸਾਡਾ ਇਹ ਜੀਵਨ ਸਫਲ ਹੁੰਦਾ ਹੈ, ਲੋਕ ਵੀ ਤੇ ਪਰਲੋਕ ਵੀ ਸੁਹੇਲਾ ਹੁੰਦਾ ਹੈ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਚੇਤ ਦੇ ਮਹੀਨੇ ਦੁਆਰਾ ਸਭ ਜੀਵਾਂ ਨੂੰ ਗੁਰੂਆਂ ਦੀ ਸੰਗਤ ਕਰਨ ਦਾ, ਪਰਮੇਸ਼ਰ ਦੇ ਨਾਮ ਜਪਣ ਦਾ ਉਪਦੇਸ਼ ਦਿੰਦੇ ਹਨ। ਗੁਰ ਕੇ ਅੰਮ੍ਰਿਤ ਬਚਨ ਸੁਣ ਸ਼ਰਧਾ ਹਿਰਦੇ ਧਾਰ। ਹੇ ਜੀਵ, ਜਦੋਂ ਤੂੰ ਗੁਰੂ ਦੀ ਸੰਗਤ ਵਿੱਚ ਆਏਗਾ, ਉਹਨਾਂ ਦੇ ਦਰਸ਼ਨ ਕਰੇਗਾ, ਉਹਨਾਂ ਦੇ ਅੰਮ੍ਰਿਤ ਰੂਪੀ ਬਚਨ ਸਰਵਣ ਕਰੇਗਾ, ਫਿਰ ਤੇਰੇ ਹਿਰਦੇ ਦੇ ਵਿੱਚ ਪ੍ਰੇਮ ਉਤਪੰਨ ਹੋਏਗਾ, ਸ਼ਰਧਾ ਪੈਦਾ ਹੋਏਗੀ। ਜਿਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਹਨ, ਸੰਤਨ ਕੇ ਦੁਆਰੇ ਪਰੋ ਹੋਵੇ ਪਰਮ ਆਨੰਦ, ਕਹਿ ਰਵਿਦਾਸ ਭਗਵਾਨ ਕੇ ਗਾਵੋ ਮਨ ਮੇ ਛੰਦ। ਸ਼ਰਧਾ ਹਿਰਦੇ ਧਾਰ, ਜੀਵਨ ਸਫਲ ਹੋ ਜਾਏਗਾ। ਰਵਿਦਾਸ ਭਗਤੀ ਇਹੀ ਹੈ, ਹਿਰਦੇ ਖੂਬ ਵਿਚਾਰ। ਸਤਿਗੁਰੂ ਜੀ ਕਹਿੰਦੇ ਭਾਈ ਇਹ ਪ੍ਰੇਮਾ ਭਗਤੀ ਹੈ। ਜਦੋਂ ਅਸੀਂ ਸੰਤਾਂ ਦੀ ਸੰਗਤ ਵਿੱਚ ਜਾ ਕਰਕੇ ਉਹਨਾਂ ਦੇ ਦਰਸ਼ਨ ਕਰਾਂਗੇ, ਉਹਨਾਂ ਦਾ ਅਸ਼ੀਰਵਾਦ ਪ੍ਰਾਪਤ ਕਰਾਂਗੇ, ਸਾਡਾ ਫਿਰ ਤਨ ਵੀ ਤੇ ਮਨ ਵੀ ਪਵਿੱਤਰ ਹੋ ਜਾਏਗਾ। ਚੇਤ ਸੁਹਾਣਾ ਤਿਨਾਂ ਨੂੰ ਜਿਨ੍ਹਾਂ ਸੋਹਣ ਨਾਮ ਪਿਆਰ। ਸਤਿਗੁਰੂ ਜੀ ਕਹਿੰਦੇ ਇਹ ਚੇਤ ਦਾ ਮਹੀਨਾ ਉਹਨਾਂ ਵਾਸਤੇ ਸੁਹਾਵਣਾ ਹੈ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ, ਸੰਤਾਂ ਦੀ ਸੰਗਤ ਕੀਤੀ ਔਰ ਹਿਰਦੇ ਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਵਾਸ ਹੋ ਜਾਂਦਾ, ਪ੍ਰਕਾਸ਼ ਹੋ ਜਾਂਦਾ।
ਚੇਤ ਸੁਹਾਣਾ ਤਿਨਾਂ ਨੂੰ ਜਿਨ੍ਹਾਂ ਸੋਹਣ ਨਾਮ ਪਿਆਰ। ਸੋ ਗੁਰੂ ਰੂਪ ਸਾਧ ਸੰਗਤ ਜੀ, ਸਤਿਗੁਰ ਸੁਆਮੀ ਨਿਰੰਜਨ ਦਾਸ ਜੀ ਮਹਾਰਾਜ ਸਮੁੱਚੀ ਮਾਨਵਤਾ ਨੂੰ ਇਹੀ ਉਪਦੇਸ਼ ਦਿੰਦੇ ਹਨ। ਇਹ ਜੋ ਸਾਨੂੰ ਮਾਨਵ ਜੀਵਨ ਪ੍ਰਾਪਤ ਹੋਇਆ, ਇਸ ਜੀਵਨ ਨੂੰ ਪ੍ਰਾਪਤ ਕਰਕੇ ਆਪਾਂ ਪਰਮੇਸ਼ਰ ਦਾ ਨਾਮ ਜਪੀਏ ਤੇ ਜੋ ਵੀ ਗੁਰੂ ਪੁਰਸ਼ਾਂ ਦੇ ਸਤ ਉਪਦੇਸ਼ ਹਨ, ਉਹਨਾਂ ਨੂੰ ਆਪਣੇ ਹਿਰਦੇ ਵਿੱਚ ਵਸਾਈਏ। ਹਰ ਬੁੱਧਵਾਰ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਸੰਗਤਾਂ ਤੇ ਕਿਰਪਾ ਕਰਦੇ ਹਨ, ਨਾਮ ਦੀ ਅਨਮੋਲ ਦਾਤ ਬਖਸ਼ਿਸ਼ ਕਰਕੇ ਸੰਗਤਾਂ ਨੂੰ ਪਰਮੇਸ਼ਰ ਦੇ ਨਾਲ ਜੋੜਦੇ ਹਨ, ਕਿਉਂਕਿ ਸੰਤ ਮਹਾਂਪੁਰਸ਼ ਜੋੜਨ ਵਾਸਤੇ ਆਉਂਦੇ ਹਨ। ਐਸਾ ਸਤਿਗੁਰ ਮੇਰਾ ਜਿਹੜਾ ਵਿਛੜਿਆਂ ਨੂੰ ਮੇਲਦਾ। ਸੁਰਤ ਸੁਹਾਗਣ ਗੁਰੂਦੇਵ ਪਿਆਰੀ, ਸੋਹਣ ਨਾਮ ਸੰਗ ਖੇਲੀ, ਬਹੁਤ ਜਨਮ ਦੇ ਵਿਛੜਿਆਂ ਨੂੰ ਆਣ ਗੁਰਾਂ ਨੇ ਮੇਲੀ। ਇਹ ਜੋ ਪਾਵਨ ਪਵਿੱਤਰ ਦਰਬਾਰ ਡੇਰਾ ਸ੍ਰੀ 108 ਸੰਤ ਸਰਬਨ ਦਾਸ ਜੀ ਸੱਚਖੰਡ ਬੱਲਾਂ, ਧੰਨ ਧੰਨ ਸਤਿਗੁਰੂ ਬਾਬਾ ਪਿੱਪਲ ਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਸਰਬਨ ਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਗਰੀਬਦਾਸ ਜੀ ਮਹਾਰਾਜ, ਗੁਰਗੱਦੀ ਤੇ ਵਿਰਾਜਮਾਨ ਆਦਰਨੀय ਸਤਿਕਾਰਯੋਗ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸ਼੍ਰੀ 108 ਸੰਤ ਰਾਮਾਨੰਦ ਜੀ ਮਹਾਰਾਜ। ਇਹਨਾਂ ਮਹਾਂਪੁਰਸ਼ਾਂ ਨੇ ਸਮੁੱਚੀ ਮਾਨਵਤਾ ਨੂੰ ਪ੍ਰਭੂ ਭਗਤੀ, ਮਾਨਵਤਾ ਦੀ ਸੇਵਾ ਔਰ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਮਿਸ਼ਨ ਦੇ ਨਾਲ ਜੋੜਿਆ। ਤੋ ਅੱਜ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਸੰਗਤਾਂ ਤੇ ਕਿਰਪਾ ਕਰ ਰਹੇ ਨੇ। ਗੁਰੂ ਮਹਾਰਾਜ ਜੀ ਦਾ ਸਮੁੱਚੀ ਮਾਨਵਤਾ ਨੂੰ ਇਹੀ ਉਪਦੇਸ਼ ਹੈ ਕਿ ਇਹ ਜੋ ਸਾਨੂੰ ਮਾਨਵ ਜੀਵਨ ਮਿਲਿਆ, ਪਰਮਾਤਮਾ ਦਾ ਨਾਮ ਜਪੀਏ ਔਰ ਸਾਰੇ ਪ੍ਰੇਮ ਦੇ ਨਾਲ ਰਹੀਏ। ਸੋ ਗੁਰੂ ਰੂਪ ਸਾਧ ਸੰਗਤ ਜੀ, ਦਾਸ ਇੱਕ ਵਾਰ ਫਿਰ ਅੱਜ ਦੇ ਇਸ ਪਾਵਨ ਪਵਿੱਤਰ ਸੰਗਰਾਂਦ ਦੇ ਪਵਿੱਤਰ ਦਿਹਾੜੇ ਦੀਆਂ ਡੇਰਾ ਸ੍ਰੀ 108 ਸੰਤ ਸਰਬਨ ਦਾਸ ਜੀ ਸੱਚਖੰਡ ਬੱਲਾਂ ਦੇ ਗੱਦੀ ਨਸ਼ੀਨ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਉਹਨਾਂ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ ਹੈ। ਇਹ ਚੇਤ ਦਾ ਮਹੀਨਾ ਸਾਰੇ ਵਿਸ਼ਵ ਦੀਆਂ ਸੰਗਤਾਂ ਵਾਸਤੇ ਖੁਸ਼ੀਆਂ ਭਰਿਆ ਹੋਵੇ। ਜਪੋ ਜੀ ਸਤਨਾਮ। ਹਰ ਸੋ ਹੀਰਾ ਛਾਡ ਕੇ ਕਰਹਿ ਆਨ ਕੀ ਆਸ, ਤੇ ਨਰ ਦੋਜਕ ਜਾਹੇਂਗੇ ਸਤ ਪਾਖੈ ਰਵਿਦਾਸ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰ ਸਵਾਮੀ ਸਰਵਨਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਰਬ ਪੇਖ ਭਗਵਾਨ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਸਤਨਾਮ ਸਤਨਾਮ ਸਤਨਾਮ।